ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇੱਕ ਅੱਜ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ ਹੈ ਜੋ ਕਿ ਬੁਰਜ ਟਹਿਲਦਾਸ ਤੋਂ ਸਾਡੇ ਤੱਕ ਅੱਪੜੀ ਹੈ। ਦੱਸ ਦਈਏ, ਇੱਕ ਪਾਸੇ ਪੰਜਾਬ ਦੇ ਸਾਡੇ ਹਲਕੇ ਦੇ ਇਲਾਕੇ ਦੇ ਜੁਝਾਰੂ ਲੋਕ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤਾ ਹੋਇਆ, ਖੂਨ ਪਸੀਨਾ ਇੱਕ ਕੀਤਾ ਹੋਇਆ, ਖੂਨ ਦਾ ਇੱਕ ਇੱਕ ਕਤਰਾ ਜਿਹੜਾ ਨਿਛਾਵਰ ਕੀਤਾ ਹੋਇਆ ਤਾਂ ਜੋ ਬੰਨਾਂ ਦੀ ਮਜ਼ਬੂਤੀ ਹੋ ਸਕੇ ਅਤੇ ਲੋਕਾਂ ਦੀ ਸੁਰੱਖਿਆ ਜਿਹੜੀ ਹੈ ਯਕੀਨੀ ਬਣਾਈ ਜਾ ਸਕੇ। ਉੱਥੇ ਹੀ ਪਰ ਕੁਝ ਅਜਿਹੇ ਸ਼ਰਾਰਤੀ ਮਾੜੇ ਅਨਸਰ, ਲਾਲਚੀ ਅਨਸਰ ਹਨ ਜੋ ਇਹਨਾਂ ਲੋਕਾਂ ਦੇ ਸਿਰਾਂ ਦਾ ਮੁੱਲ ਪਾਉਣਾ ਚਾਹੁੰਦੇ, ਇਹਨਾਂ ਦੀ ਮਿਹਨਤ ਦਾ ਮੁੱਲ ਪਾਉਣਾ ਚਾਹੁੰਦੇ ਆ, ਨਜਾਇਜ਼ ਤਰੀਕੇ ਪੈਸੇ ਇਕੱਤਰਿਤ ਕਰਨਾ ਚਾਹੁੰਦੇ ਆ। ਪਤਾ ਲੱਗਿਆ ਕੁਝ ਅਜਿਹੇ ਇੱਕਾ ਦੁੱਕਾ ਮਾੜੇ ਅਨਸਰ ਉੱਥੇ ਫਿਰਦੇ ਆ ਜਿਹੜੇ ਲੋਕਾਂ ਦੀ ਵੀਡੀਓ ਬਣਾਉਂਦੇ ਆ ਤੇ ਵੀਡੀਓ ਵਿੱਚ ਆਪਣਾ ਸਕੈਨਰ ਪਾ ਦਿੰਦੇ ਆ ਤਾਂ ਜੋ ਪ੍ਰਦੇਸ਼ਾਂ ਤੋਂ ਪੈਸੇ ਇਕੱਠੇ ਕੀਤੇ ਜਾਣ। ਤਾਂ ਪਿੰਡ ਦੀ ਪੰਚਾਇਤ ਅਤੇ ਪ੍ਰਬੰਧਕ ਕਮੇਟੀ ਨੇ ਗੱਲ ਸਾਫ਼ ਕਰ ਦਿੱਤੀ ਹੈ ਕਿ ਭਾਈ ਸਾਨੂੰ ਪੈਸੇ ਦੀ ਕੋਈ ਲੋੜ ਨਹੀਂ ਹੈ, ਕੋਈ ਕਿਸੇ ਨੂੰ ਵੀ ਪੈਸੇ ਨਾ ਭੇਜੇ। ਲੋੜ ਹੈ ਤਾਂ ਸੇਵਾਦਾਰਾਂ ਦੀ, ਲੋੜ ਹੈ ਤਾਂ ਮਿੱਟੀ ਦੀ, ਤੁਸੀਂ ਡਾਇਰੈਕਟ ਮਿੱਟੀ ਭੇਜ ਸਕਦੇ ਹੋ ਜਾਂ ਆ ਕੇ ਜੇ ਸੇਵਾ ਕਰਨੀ ਚਾਹੁੰਦੇ ਹੋ ਤਾਂ ਬੋਰਿਆਂ ਵਿੱਚ ਮਿੱਟੀ ਭਰ ਸਕਦੇ ਹੋ, ਜਾਲ ਬੰਨ੍ਹ ਸਕਦੇ ਹੋ, ਕਰੇਟ ਬਣਾ ਸਕਦੇ ਹੋ, ਕਿਉਂਕਿ ਹਾਲੇ ਵੀ ਜਿਹੜੇ ਬੰਨ੍ਹ ਆ ਉਹ ਚੰਗੀ ਤਰ੍ਹਾਂ ਮਜ਼ਬੂਤ ਨਹੀਂ ਹੋਏ, ਹਾਲੇ ਵੀ ਜਿਹੜੀ ਪਾਣੀ ਨਾਲ ਜੰਗ ਚੱਲ ਰਹੀ ਹੈ। ਤਾਂ ਇਸ ਕਰਕੇ ਜੇਕਰ ਕੋਈ ਸ਼ੈਤਾਨ, ਕੋਈ ਮਾੜਾ ਅਨਸਰ ਤੁਹਾਨੂੰ ਵੀਡੀਓ ਬਣਾ ਕੇ ਭੇਜਦਾ ਤੇ ਨਾਲ ਸਕੈਨਰ ਦੀ ਫੋਟੋ ਪਾ ਦਿੰਦਾ, ਉਹਦੀ ਤੁਸੀਂ ਜ਼ਰੂਰ ਜਿਹੜੀ ਸ਼ਿਕਾਇਤ ਹੈ, ਉਹਦੀ ਜਾਣਕਾਰੀ ਜਿਹੜੀ ਹੈ ਉਹ ਪਿੰਡ ਵਾਸੀਆਂ ਨਾਲ ਸਾਂਝੀ ਕਰੋ, ਕਿਉਂਕਿ ਮਾੜੇ ਅਨਸਰ ਹਾਲੇ ਵੀ ਟਿਕ ਨਹੀਂ ਰਹੇ ਹੈ ਇੱਕਾ ਦੁੱਕਾ। ਲੇਕਿਨ ਸਦਕੇ ਜਾਈਏ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਪਿਛਲੇ ਕਈ ਦਿਨਾਂ ਤੋਂ, ਤਕਰੀਬਨ ਮਹੀਨੇ ਤੋਂ ਹੀ ਦਿਨ ਰਾਤ ਇੱਕ ਕੀਤਾ ਹੋਇਆ ਔਰ ਲਗਾਤਾਰ ਮਿਹਨਤ ਜਾਰੀ ਹੈ, ਲਗਾਤਾਰ ਜੰਗ ਜਾਰੀ ਹੈ, ਲਗਾਤਾਰ ਜਦੋਜਹਿਦ ਜਾਰੀ ਹੈ ਬੰਨ੍ਹ ਪੱਕੇ ਕਰਨ ਦੀ, ਔਰ ਪਰਮਾਤਮਾ ਉਹਨਾਂ ਦੀ ਮਿਹਨਤ ਨੂੰ ਬੂਰ ਪਾਵੇ। ਪਰ ਜਿਹੜੇ ਮਾੜੇ ਅਨਸਰ ਹੈ ਉਹਨਾਂ ਤੋਂ ਬਚਣ ਦੀ ਲੋੜ ਹੈ ਔਰ ਪ੍ਰਬੰਧਕਾਂ ਨੇ ਤਾਂ ਇਹ ਵੀ ਕਹਿ ਦਿੱਤਾ ਹੈ ਕਿ ਜੇਕਰ ਕੋਈ ਅਜਿਹਾ ਕੰਮ ਕਰਦਾ ਫੜਿਆ ਗਿਆ ਤਾਂ ਉਹਦੀ ਆਪਣੀ ਜ਼ਿੰਮੇਵਾਰੀ ਹੋਵੇਗੀ ਸੇਫਟੀ ਦੀ, ਕਿਉਂਕਿ ਲੋਕ ਗੁੱਸੇ 'ਚ ਨੇ। ਜਿਹੜੇ ਲੋਕ ਇਹ ਤਾਂ ਵਿਚਾਰੇ ਜਿਹੜੇ ਮਿਹਨਤ ਕਰਦੇ ਨੇ, ਜਿਹੜੇ ਬੰਨ੍ਹ ਮਜ਼ਬੂਤ ਕਰਦੇ ਨੇ, ਜਿਹੜੇ ਸੇਵਾਦਾਰ ਨੇ, ਇਹ ਤਾਂ ਤਾਰੀਫ ਦੇ ਵੀ ਨਹੀਂ ਭੁੱਖੇ, ਕਹਿੰਦੇ ਸਾਨੂੰ ਤਾਰੀਫ ਵੀ ਨਹੀਂ ਚਾਹੀਦੀ, ਚਲੋ ਆਪਣੀ ਅਸੀਂ ਜ਼ਿੰਮੇਵਾਰੀ ਸਮਝਦੇ ਹਾਂ, ਉਹਨਾਂ ਦੀ ਆਵਾਜ਼, ਉਹਨਾਂ ਦੇ ਚਿਹਰੇ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਪਰ ਮਾੜੇ ਅਨਸਰਾਂ ਤੋਂ ਬਚਣ ਦੀ ਲੋੜ ਹੈ। ਤੁਹਾਨੂੰ ਹੁਣ ਪੂਰੀ ਵੀਡੀਓ ਦਿਖਾਉਂਦੇ ਜਦੋਂ ਪਿੰਡ ਦੀ ਪੰਚਾਇਤ ਪ੍ਰਬੰਧਕਾਂ ਨੇ ਜਿਹੜੀ ਇਹ ਗੱਲ ਸਾਂਝੀ ਕੀਤੀ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਮੂਹ ਸੰਗਤ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਹਾਂ ਕਿ ਜੋ ਵੀ ਬੁਰਜ ਟਹਿਲਦਾਸ ਸੇਵਾ ਕਰਨਾ ਚਾਹੁੰਦਾ ਆ, ਸਾਨੂੰ ਪੈਸਿਆਂ ਦੀ ਸੇਵਾ ਨਹੀਂ ਚਾਹੀਦੀ। ਜੇਕਰ ਕੋਈ ਵੀ ਸ਼ਰਾਰਤੀ ਅਨਸਰ ਇੱਥੇ ਸਕੈਨਰ ਭੇਜ ਕੇ ਜਾਂ ਕਿਸੇ ਪੈਸੇ ਦੀ ਵੀ ਮੰਗ ਕਰਦਾ ਆ, ਉਹਨੂੰ ਅਸੀਂ ਜੇਕਰ ਉਹ ਬੰਦਾ ਫੜ ਹੋ ਗਿਆ, ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿਵਾਵਾਂਗੇ। ਕਿਉਂਕਿ ਸਾਡੀ ਜਿਹੜੀ ਅਪੀਲ ਹੈ, ਸਾਨੂੰ ਜਿਹੜੀ ਇੱਥੇ ਬੁਰਜ ਟਹਿਲਦਾਸ ਜ਼ਰੂਰਤ ਹੈ, ਉਹ ਜ਼ਰੂਰਤ ਹੈ ਸਾਨੂੰ ਮਿੱਟੀ ਦੀ, ਸਾਨੂੰ ਮਿੱਟੀ ਦੇ ਭਰੇ ਬੋਰਿਆਂ ਦੀ, ਸਾਨੂੰ ਜ਼ਰੂਰਤ ਹੈ ਸੇਵਾਦਾਰਾਂ ਦੀ। ਸਾਨੂੰ ਜੇ ਤੁਸੀਂ ਸੇਵਾ ਕਰਨੀ ਹੈ, ਤੁਸੀਂ ਡੀਜ਼ਲ ਦੀ ਸੇਵਾ ਕਰ ਸਕਦੇ ਆ। ਹੱਥ ਜੋੜ ਕੇ ਬੇਨਤੀ ਕਰਦਾ, ਜੇਕਰ ਕੋਈ ਵੀ ਪੈਸੇ ਦੀ ਮੰਗ ਕਰਦਾ ਆ ਤਾਂ ਪੈਸੇ ਦੀ ਸੇਵਾ ਨਾ ਕਰੋ, ਸਾਨੂੰ ਸਮਾਨ ਦੀ ਸੇਵਾ ਕਰੋ, ਵੱਧ ਤੋਂ ਵੱਧ ਮਿੱਟੀ ਦੀ ਸੇਵਾ ਕਰੋ, ਬੋਰਿਆਂ ਦੀ ਸੇਵਾ ਕਰੋ, ਜਾਲ ਦੀ, ਕਰੇਟਾਂ ਦੀ ਸੇਵਾ ਕਰੋ। ਵੱਧ ਤੋਂ ਵੱਧ ਸਾਨੂੰ ਮੈਨ ਪਾਵਰ ਚਾਹੀਦੀ ਹੈ, ਸਾਨੂੰ ਸੇਵਾਦਾਰਾਂ ਦੀ ਜ਼ਰੂਰਤ ਹੈ। ਮੇਰਾ ਭਰਾ ਆਓ, ਜੇਕਰ ਕੋਈ ਵੀ ਸ਼ਰਾਰਤੀ ਅਨਸਰ ਇੱਥੇ ਪੈਸੇ ਇਕੱਠੇ ਕਰਦਾ ਅਸੀਂ ਫੜ ਲਿਆ ਪੰਚਾਇਤ ਨੇ, ਤਾਂ ਉਹ ਫਿਰ ਆਪ ਜ਼ਿੰਮੇਵਾਰ ਹੋਊਗਾ, ਕਿਉਂਕਿ ਸਾਨੂੰ ਪਤਾ ਲੱਗਿਆ ਕੁਝ ਸਾਥੀ ਪੈਸੇ ਇਕੱਠੇ ਕਰ ਰਹੇ ਆ, ਸਕੈਨਰ ਮੰਗਾ ਰਹੇ ਆ ਕਿ ਇਸ ਸਕੈਨਰ ਤੇ ਸੇਵਾ ਭੇਜੋ ਬੁਰਜ ਟਹਿਲਦਾਸ ਬੰਨ ਨੂੰ ਬਚਾਉਣ ਲਈ। ਬਿਲਕੁਲ ਸਾਨੂੰ ਪੈਸੇ ਦੀ ਜ਼ਰੂਰਤ ਨਹੀਂ, ਸਾਨੂੰ ਤੁਹਾਡੇ ਸਾਥ ਦੀ ਜ਼ਰੂਰਤ ਆ। ਵੱਧ ਤੋਂ ਵੱਧ ਸਾਥੀ ਮਿੱਟੀ ਦੀ ਸੇਵਾ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।